ਰੌਲਾ ਹੀ ਸਾਰਾ ਇੱਥੇ ਕੁਰਸੀ ਦਾ। ਬੇਸ਼ੱਕ ਇਹ ਸਾਰੇ ਲੀਡਰ ਕਹੀ ਜਾਣ ਕਿ ਮੈਂ ਨਹੀਂ ਬਣਨਾ ਪ੍ਰਧਾਨ, ਮੈਂ ਨਹੀਂ ਬਣਨਾ, ਪਰ ਅੰਦਰੋਂ ਜਿਹੜਾ ਦਿਲ ਆ ਉਹ ਫੁੱਟ-ਫੁੱਟ ਕੇ ਕਹਿ ਰਿਹਾ ਕਿ ਮੈਂ ਬਣਨਾ, ਮੈਂ ਬਣਨਾ। ਬਰਗਾੜੀ ਕਾਂਡ ਵੇਲੇ ਵੀ ਤਾਂ ਤੁਸੀਂ ਮੰਤਰੀ ਸੀ ਸਾਰੇ, ਬਈ ਤੁਸੀਂ ਉਦੋਂ ਕਿਉਂ ਨਹੀਂ ਬੋਲੇ? ਉਦੋਂ ਤੁਸੀਂ ਕਿਉਂ ਨਹੀਂ ਕਿਹਾ ਕਿ ਨਹੀਂ, ਸਿੱਖ ਸੰਗਤ ਨੂੰ ਇਨਸਾਫ ਨਹੀਂ ਮਿਲ ਰਿਹਾ, ਗੁਰੂ ਮਹਾਰਾਜ ਨੂੰ ਇਨਸਾਫ ਨਹੀਂ ਮਿਲ ਰਿਹਾ, ਆ ਚੱਕੋ ਤੁਹਾਡੀਆਂ ਕੁਰਸੀਆਂ ਕਰਸੀਆਂ ਮੰਤਰੀਆਂ ਵਾਲੀਆਂ, ਸਾਨੂੰ ਨਹੀਂ ਚਾਹੀਦਾ। ਜੇ ਅੱਜ ਇਹ ਸਾਬਕਾ ਮੰਤਰੀ ਇਹ ਆਵਾਜ਼ ਚੁੱਕ ਸਕਦੇ ਨੇ ਵੀ ਫਿਰ ਉਦੋਂ ਆਵਾਜ਼ ਕਿਉਂ ਨਹੀਂ ਚੁੱਕੀ?
ਉਦੋਂ ਕਿਉਂ ਨਹੀਂ ਅਸਤੀਫੇ ਦਿੱਤੇ?
ਉਦੋਂ ਇਸ ਕਰਕੇ ਨਹੀਂ ਚੁੱਕੀ ਵੀ ਤੁਹਾਡੇ ਕੋਲ ਕੁਰਸੀਆਂ ਸੀ। ਨੋ ਡਾਊਟ ਉਹ ਮੰਗ ਵੀ ਇਹੀ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਦੀ ਤੋਂ ਕੁਰਸੀ ਤੋਂ ਹਟਾਉਣਾ ਉਹਨਾਂ ਨੂੰ, ਪ੍ਰਧਾਨ ਅਸੀਂ ਹੋਰ ਬਣਾਉਣਾ। ਤੇ ਇਧਰੋਂ ਇਹ ਕਹਿ ਰਹੇ ਕਿ ਬਈ ਹੁਣੇ ਕਿਉਂ, ਜਿਹੜਾ ਕਿ ਸਵਾਲ ਇਹ ਆਪਣਾ ਵੀ ਬਣਦਾ ਕਿ ਹੁਣੇ ਕਿਉਂ ਨਹੀਂ। ਉਦੋਂ ਹੱਥ ਖੜ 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 ਖੜੇ ਕਰਕੇ ਕਹਿੰਦੇ ਸੀਗੇ ਹੱਥ ਵੀ ਸਾਨੂੰ ਇਹ ਆਹ ਜੋ ਵੀ ਪਾਸ ਹੁੰਦਾ ਮਨਜ਼ੂਰ ਹੈ, ਮਨਜ਼ੂਰ ਹੈ। ਉਦੋਂ ਤਾਂ ਇਹ ਕਹਿੰਦੇ ਸੀ ਬਈ ਗੱਲ ਤੁਹਾਡੀ ਪੰਜਾਬ ਦੇ ਲੋਕ ਤਾਂ ਮੰਨਦੇ ਜੇ ਤੁਸੀਂ ਮੌਕੇ ਤੇ ਕੁਰਸੀ ਛੱਡਦੇ ਆ। ਸੁਖਬੀਰ ਕਹਿੰਦੇ ਬਾਦਲ ਦੀ ਅਗਵਾਈ ਦੇ ਵਿੱਚ ਸਾਨੂੰ ਵੋਟਾਂ ਨਹੀਂ ਮਿਲੀਆਂ, ਵੀ ਫਿਰ ਬਠਿੰਡੇ ਵਾਲੀ ਬੀਬੀ ਹਰਸਿਮਰਤ ਬਾਦਲ ਕਿਵੇਂ ਜਿੱਤ ਗਈ? ਹੁਣ ਇਹ ਬਾਗੀ ਧੜਾ ਇਹ ਵੀ ਕਹਿ ਰਿਹਾ ਵੀ ਸੁਖਬੀਰ ਬਾਦਲ ਨੂੰ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਸੀ। ਉਹ ਕਹਿੰਦੇ ਕਿ ਜਿਸ ਤਰੀਕੇ ਦੀ ਮਿਸਾਲੀ ਸਜ਼ਾ ਉਦੋਂ ਦੇ ਮਹਾਰਾਜਾ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਮਿਲੀ ਸੀ ਅਕਾਲ ਤਖ਼ਤ ਸਾਹਿਬ ਤੋਂ, ਕਿ ਕੋੜੇ ਵੱਜੇ ਸੀ ਉਹਨਾਂ ਦੇ, ਕੋੜੇ ਖਾਦੇ ਸੀ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੇ ਬਤੌਰ ਪੰਜਾਬ ਦਾ ਮਹਾਰਾਜਾ ਹੁੰਦੇ ਹੋਏ ਵੀ। ਭਲੇ ਮਾਨਸੋ, ਜੇ ਜਥੇਦਾਰ ਅਕਾਲ ਤਖ਼ਤ ਸਾਹਿਬ ਨੇ ਤੁਹਾਨੂੰ ਐਸੀ ਸਜ਼ਾ ਸੁਣਾਤੀ, ਬਈ ਫੇਰ ਕਿੱਥੇ ਜਾਓਗੇ?
ਬਿਲਕੁਲ,
ਜੇ ਜਥੇਦਾਰ ਸਾਹਿਬ ਕਹਿਣ ਕਿ ਬਈ ਐਦਾਂ ਕਰੋ, ਸਜ਼ਾ ਮੰਗਣ ਆਇਓ, ਚਲੋ ਅਕਾਲ ਤਖ਼ਤ ਸਾਹਿਬ ਤੋਂ ਤੁਹਾਨੂੰ ਸਜ਼ਾ ਇਹ ਲਾਈ ਜਾਂਦੀ ਹੈ, ਚੁੱਪ ਕਰਕੇ ਪਾਰਟੀ 'ਚ ਜਾਓ ਤੇ ਪਾਰਟੀ ਦੇ ਲਈ ਵਫਾਦਾਰੀ ਨਾਲ ਕੰਮ ਕਰੋ, ਪਾਰਟੀ ਨੂੰ ਉੱਚਾ ਚੁੱਕਣ ਦੇ ਨਾਲ ਦਿਨ ਰਾਤ ਕੰਮ ਕਰੋ, ਇਹ ਤੁਹਾਡੀ ਸਜ਼ਾ।
ਅਕਾਲੀ ਦਲ ਤੋਂ ਇੱਕ ਧੜਾ ਵੱਖ ਹੋਇਆ ਜਿਸ ਨੂੰ ਬਾਗੀ ਧੜਾ ਨਾਂ ਵਰਤ ਕੇ ਅੱਗੇ ਲਿਆਂਦਾ ਜਾ ਰਿਹਾ, ਤਾਂ ਉਸ ਵੱਲੋਂ ਬੀਤੇ ਦਿਨ ਹੀ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਜਾ ਕੇ ਖਿਮਾ ਜਾਚਨਾ ਦੀ ਅਰਦਾਸ ਕਰਵਾਈ ਗਈ ਹੈ ਤੇ ਜੋ ਬੀਤੇ ਸਮੇਂ ਦਰਮਿਆਨ ਗਲਤੀਆਂ ਹੋਈਆਂ ਨੇ ਉਸ ਤੇ ਮੁਆਫੀ ਮੰਗੀ ਗਈ ਹੈ। ਕੀ ਮੁਆਫੀ ਮੰਗੇ ਜਿਹੜੀ ਹੈ ਮੁਆਫੀ ਮੰਨੀ ਜਾਏਗੀ ਅਤੇ ਕੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਕਿਹੜੀ ਇਹ ਸਜ਼ਾ ਸੁਣਾਈ ਜਾਏਗੀ, ਇਸ ਤੇ ਗੱਲਬਾਤ ਕਰਾਂਗੇ ਸਾਡੇ ਸੀਨੀਅਰ ਪੱਤਰਕਾਰ ਰਾਓ ਵਰਿੰਦਰ ਬੈਨੀਪਾਲ ਨਾਲ। ਰਾਓ ਵਰਿੰਦਰ ਜੀ, ਕਿਵੇਂ ਦੇਖਦੇ ਹੋ ShiromaniAkaliDal ਦਾ ਇੱਕ ਧੜਾ ਵੱਖ ਹੋ ਕੇ ਜਿਸ ਨੂੰ ਬਾਗੀ ਧੜਾ ਕਿਹਾ ਜਾ ਰਿਹਾ, ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਜਾ ਕੇ ਖਿਮਾ ਜਾਚਨਾ ਦੀ ਅਰਦਾਸ ਕਰਵਾਉਂਦਾ ਹੈ ਤੇ ਕੀ ਅਰਦਾਸ ਰਾਹੀਂ ਜਿਹੜੀਆਂ ਗਲਤੀਆਂ ਨੇ ਉਹ ਮਾਫ ਹੋ ਜਾਣਗੀਆਂ? ਦੂਜੇ ਪਾਸੇ ਜੇਕਰ ਦੇਖਿਆ ਜਾਵੇ ਕਿ ਉਹਨਾਂ ਨੇ ਸਜ਼ਾ ਦੀ ਵੀ ਮੰਗ ਕੀਤੀ ਹੈ ਕਿ ਸਾਨੂੰ ਸਜ਼ਾ ਵੀ ਦਿੱਤੀ ਜਾਵੇ, ਤਾਂ ਸਜ਼ਾ ਕਿੱਦਾਂ ਦੀ ਹੋਵੇਗੀ ਅਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹਨਾਂ ਵੱਲੋਂ ਕਿੱਡਾ ਕੁ ਤਕੜਾ ਫੈਸਲਾ ਲਿਆ ਜਾ ਸਕਦਾ ਹੈ?
ਦੇਖੋ ਸਤਨਾਮ, ਜਿਹੜੇ ਬਾਗੀ ਧੜਾ ਹੈ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ ਆ, ਇਹ ਕਹਿੰਦੇ ਤਾਂ ਇਹ ਨੇ ਕਿ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਉਦੋਂ ਮਾਫੀ ਮੰਗ ਲਈ ਸੀਗੀ ਅਕਾਲੀ ਦਲ ਦੇ ਸਥਾਪਨਾ ਦੇ ਇਸ ਮੌਕੇ ਸੰਬੋਧਨ ਕਰਦੇ ਹੋਏ, ਕਹਿੰਦੇ ਉਹ ਕੋਈ ਮਾਫੀ ਥੋੜੀ ਹੁੰਦੀ ਹੈ ਕਿ ਮਾਫੀ ਨਹੀਂ। ਮਾਫੀ ਕੀ ਹੁੰਦੀ ਹੈ? ਮਾਫੀ ਇਹ ਹੁੰਦੀ ਹੈ ਕਿ ਜੇ ਅਕਾਲ ਤਖ਼ਤ ਸਾਹਿਬ ਤੋਂ ਮੰਗੀ ਜਾਵੇ ਤੇ ਫਿਰ ਸ਼੍ਰੀ ਅਕਾਲ ਤਖ਼ਤ ਸਾਹਿਬ ਉਸ ਤੇ ਇੱਕ ਮਿਸਾਲੀ ਸਜ਼ਾ ਦੇਵੇ, ਉਹ ਸਜ਼ਾ ਨੂੰ ਭੁਗਤਿਆ ਜਾਵੇ, ਕਹਿੰਦੇ ਫੇਰ ਮਾਫੀ ਹੁੰਦੀ ਹੈ।
ਹੂੰ
ਇਹੀ ਲੈ ਕੇ ਚੱਲੇ ਆ ਨਾ ਬਾਗੀ ਧੜਾ।
ਬਿਲਕੁਲ।
ਇਸੇ ਕਰਕੇ ਬਾਗੀ ਧੜੇ ਨੇ ਇਹ ਸਭ ਕੁਝ ਕੀਤਾ, ਸਵਾਲ ਕੀਤਾ, ਤੇ ਫਿਰ ਇਸੇ ਕਰਕੇ ਬਾਗੀ ਧੜਾ ਅਕਾਲ ਤਖ਼ਤ ਸਾਹਿਬ ਗਿਆ, ਖਿਮਾ ਯਾਚਨਾ ਦਾ ਇੱਕ ਪੱਤਰ ਸੌਂਪਿਆ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ, ਮੰਗ ਕੀਤੀ ਹੈ ਕਿ ਸਾਨੂੰ ਸਜ਼ਾ ਸੁਣਾ ਦਿੱਤੀ ਜਾਵੇ। ਇਸ ਤੇ ਵੀ ਆਪਾਂ ਆਵਾਂਗੇ ਵੀ ਕੀ ਸਜ਼ਾ ਹੋ ਸਕਦੀ ਹੈ, ਜਥੇਦਾਰ ਸਾਹਿਬ ਕੀ ਕਰ ਸਕਦੇ ਨੇ। ਪਰ ਪਹਿਲਾਂ ਦੇਖ ਲਈਏ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ ਹੈ, ਜਿਹੜੇ ਇੱਧਰ ਬਾਕੀ ਲੀਡਰ ਬਚਦੇ ਨੇ, ਉਹ ਇਹ ਇਲਜ਼ਾਮ ਲਾ ਰਹੇ ਨੇ ਕਿ ਇਹ ਸਾਰੇ ਲੀਡਰ ਕੁਰਸੀ ਕਰਕੇ ਹੀ ਕਰ ਰਹੇ ਨੇ। ਨੋ ਡਾਊਟ ਉਹ ਮੰਗ ਵੀ ਇਹੀ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਦੀ ਤੋਂ ਕੁਰਸੀ ਤੋਂ ਹਟਾਉਣਾ ਉਹਨਾਂ ਨੂੰ, ਪ੍ਰਧਾਨ ਅਸੀਂ ਹੋਰ ਬਣਾਉਣਾ। ਤੇ ਇਧਰੋਂ ਇਹ ਕਹਿ ਰਹੇ ਕਿ ਬਈ ਹੁਣੇ ਕਿਉਂ, ਜਿਹੜਾ ਕਿ ਸਵਾਲ ਇਹ ਆਪਣਾ ਵੀ ਬਣਦਾ ਕਿ ਹੁਣੇ ਕਿਉਂ। ਲੋਕ ਸਭਾ ਚੋਣਾਂ ਹੋ ਕੇ ਗਈਆਂ ਨੇ, ਇਹਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਅਨੰਦਪੁਰ ਸਾਹਿਬ ਤੋਂ ਚੋਣ ਲੜੇ ਨੇ। ਚੰਦੂ ਮਾਜਰਾ ਸਾਹਿਬ ਉਦੋਂ ਕਿਉਂ ਨਹੀਂ ਬੋਲੇ ਫਿਰ? ਜਦੋਂ ਉਹਨਾਂ ਨੂੰ ਟਿਕਟ ਮਿਲ ਗਈ ਜਦੋਂ ਤਾਂ ਠੀਕ ਹੈ ਪ੍ਰਧਾਨ, ਜਦੋਂ ਚੋਣ ਲੜ ਲਈ, ਤੁਹਾਨੂੰ ਵੋਟਾਂ ਨਹੀਂ ਮਿਲੀਆਂ, ਚਾਹੇ ਉਹ ਤੁਹਾਡੇ ਮੂੰਹ ਨੂੰ ਨਹੀਂ ਮਿਲੀਆਂ ਬਤੌਰ ਕੈਂਡੀਡੇਟ ਜਾਂ ਫਿਰ ਤੁਹਾਡੀ ਪਾਰਟੀ ਕਰਕੇ ਨਹੀਂ ਮਿਲੀਆਂ, ਮਿਲੀਆਂ ਨਹੀਂ ਤੁਹਾਨੂੰ, ਤੁਹਾਡੀਆਂ ਜ਼ਮਾਨਤਾਂ ਤੱਕ ਜ਼ਬਤ ਹੋ ਗਈਆਂ, ਠੀਕ ਹੈ। ਫੇਰ ਤੁਸੀਂ ਸਾਰੇ ਇਹ ਕੁਝ ਲੀਡਰ ਇਕੱਠੇ ਹੋ ਕੇ ਕਹਿ ਰਹੇ ਹੋ ਕਿ ਸੁਖਬੀਰ ਸਿੰਘ ਬਾਦਲ ਤੋਂ ਆਪਾਂ ਅਸਤੀਫਾ ਦਿਵਾਉਣਾ। ਦੇਖੋ, ਅਕਾਲੀ ਦਲ ਦੇ ਸਪੋਰਟਰ ਨਹੀਂ ਹੈਗੇ ਆਪਾਂ, ਕਾਂਗਰਸ ਕਿਸੇ ਪਾਰਟੀ ਦੇ ਸਪੋਰਟਰ ਨਹੀਂ, ਆਪਾਂ ਪੱਤਰਕਾਰ ਆ। ਸੋ ਪੱਤਰਕਾਰ ਦੇ ਹਿਸਾਬ ਦੇ ਨਾਲ ਨਿਊਟਰਲ ਹੋ ਕੇ ਆਪਾਂ ਇਸ ਚੀਜ਼ ਨੂੰ ਸੋਚ ਰਹੇ ਹਾਂ।
ਬਿਲਕੁਲ ਜੀ।
ਇਹ ਜਿਹੜੇ ਲੀਡਰ ਸੀ ਹੁਣ ਇਹਨਾਂ ਨੇ ਜਿਹੜੀ ਮੰਗ ਕੀਤੀ ਹੈ, ਮੈਂ ਹੁਣ ਉੱਥੇ ਆ ਜਾਂਦਾ। ਇੱਕ ਤਾਂ ਮੈਂ ਇਹ ਕਹਿਤਾ ਨਾ ਵੀ ਸਾਰੀ ਗੱਲ ਤਾਂ ਕੁਰਸੀ ਦੀ ਹੈ, ਇਹ ਚੀਜ਼ਾਂ ਪਹਿਲਾਂ ਵੀ ਹੋ ਸਕਦੀਆਂ, ਪਹਿਲਾਂ ਕਿਉਂ ਨਹੀਂ ਸਵਾਲ ਕੀਤਾ? ਜੇ ਉਸ ਤੋਂ ਵੀ ਪਹਿਲਾਂ ਆਪਾਂ ਸਤਨਾਮ ਚੱਲੀਏ, 10 ਸਾਲ ਅਕਾਲੀ ਦਲ ਦੀ ਸਰਕਾਰ ਰਹੀ ਹੈ, ਠੀਕ ਹੈ, 2007 ਤੋਂ 12 ਤੇ 12 ਤੋਂ 17 ਤੱਕ, 12 ਤੋਂ 17 ਤੱਕ ਆ ਜਿਹੜੇ ਹੁਣ ਬਾਗੀ ਲੀਡਰ ਨੇ ਇਹਦੇ 'ਚ, ਇਹ 'ਚ ਪਰਮਿੰਦਰ ਸਿੰਘ ਢੀਂਡਸਾ ਕੀ ਸੀਗੇ? ਖਜ਼ਾਨਾ ਮੰਤਰੀ ਸੀ, ਠੀਕ ਹੈ, ਤੇ ਸਿਕੰਦਰ ਸਿੰਘ ਮਲੂਕਾ ਖੇਡ ਮੰਤਰੀ ਸੀਗੇ ਅਕਾਲੀ ਦਲ ਦੀ ਸਰਕਾਰ 'ਚ। ਬੀਬੀ JagirKaur ਸਮਾਜਿਕ ਸੁਰੱਖਿਆ ਤੇ ਇਸਤਰੀ ਭਲਾਈ ਦੇ ਮੰਤਰੀ ਸੀ, ਸੁਰਜੀਤ ਸਿੰਘ ਰੱਖੜਾ ਵਾਟਰ ਸਪਲਾਈ ਦੇ ਮੰਤਰੀ ਸੀ। ਚੰਦੂ ਮਾਜਰਾ ਸਾਹਿਬ ਹਾਰ ਗਏ ਸੀ, ਨਹੀਂ ਮੰਤਰੀ ਉਹ ਵੀ ਬਣਦੇ।
ਹੂੰ
ਮਤਲਬ ਚਾਰ ਤਾਂ ਤੁਸੀਂ ਉਹ ਬੰਦੇ ਹੋ ਬਈ ਜਿਹੜੇ ਸਾਬਕਾ ਐਮਪੀ ਸੀ, ਉਸ ਵੇਲੇ ਸਰਕਾਰ 'ਚ ਸੀ। ਤੇ ਕਦੋਂ ਦੀ ਘਟਨਾ ਹੋਈ? 2007 ਦੇ ਵਿੱਚ ਸਲਾਬਤਪੁਰੇ ਡੇਰੇ ਸੌਦੇ ਸਾਧ ਨੇ ਡਫਾਂਗ ਰਚਾਇਆ ਗੁਰੂ ਮਹਾਰਾਜ ਜੀ ਦਾ। ਉਸ ਤੋਂ ਬਾਅਦ ਠੀਕ ਹੈ ਅਕਾਲੀ ਦਲ ਦੀ ਸਰਕਾਰ ਸੀ, ਅਕਾਲੀ ਦਲ ਦੀ ਸਰਕਾਰ ਨੇ ਬਹੁਤ ਕੁਝ ਕਰ ਸਕਦੀ ਸੀ ਪਰ ਨਹੀਂ ਕੀਤਾ। ਮਾਫੀ ਦੇਤੀ, ਕੇਸ ਵੀ ਪਤਾ ਨਹੀਂ ਕਿਵੇਂ ਕਰਵਾਤੇ ਕਿਵੇਂ ਨਹੀਂ ਕਰਵਾਤੇ। ਮੰਨਿਆ ਕਿ ਉਹ ਠੀਕ ਹੈ ਕਿ ਉਦੋਂ ਪ੍ਰਧਾਨ ਨੂੰ ਵੀ ਚਾਹੀਦਾ ਸੀ, ਉਦੋਂ ਦੇ ਮੁੱਖ ਮੰਤਰੀ, ਉਪ ਮੁੱਖ ਮੰਤਰੀ ਤੇ ਮੰਤਰੀਆਂ ਨੂੰ ਵੀ ਚਾਹੀਦਾ ਸੀ।
ਬਿਲਕੁਲ।
ਜੇ ਅੱਜ ਇਹ ਸਾਬਕਾ ਮੰਤਰੀ ਇਹ ਆਵਾਜ਼ ਚੁੱਕ ਸਕਦੇ ਨੇ ਵੀ ਫਿਰ ਉਦੋਂ ਆਵਾਜ਼ ਕਿਉਂ ਨਹੀਂ ਚੁੱਕੀ?
ਉਦੋਂ ਕਿਉਂ ਨਹੀਂ ਅਸਤੀਫੇ ਦਿੱਤੇ?
ਉਦੋਂ ਇਸ ਕਰਕੇ ਨਹੀਂ ਚੁੱਕੀ ਵੀ ਤੁਹਾਡੇ ਕੋਲ ਕੁਰਸੀਆਂ ਸੀ, ਤੁਹਾਨੂੰ ਪਤਾ ਸੀ ਕਿ 5 ਸਾਲ ਰਾਜ ਕਰਨਾ।
ਹੂੰ। ਬਿਲਕੁਲ।
ਫਿਰ ਹੋ ਸਕਦਾ ਕਿ ਇਹਨਾਂ ਨੇ ਸੋਚਿਆ ਹੋਵੇ ਵੀ ਜੇ 12 ਦੇ ਵਿੱਚ ਨਾ ਜਿੱਤੇ ਤਾਂ ਆਪਾਂ ਚੱਕ ਦਿਆਂਗੇ ਕੰਮ। 12 ਚ ਸੁਖਬੀਰ ਸਿੰਘ ਬਾਦਲ ਨੇ ਪੂਰਾ ਅੱਗੇ ਹੋ ਕੇ ਕੰਪੇਨ ਕੀਤੀ ਸੀ।
ਬਿਲਕੁਲ।
ਉਹ ਇੱਕ ਕਰਿਜ਼ਮਾ ਸੀ ਸੁਖਬੀਰ ਸਿੰਘ ਬਾਦਲ ਦਾ ਕਿ ਪਾਰਟੀ ਦੁਬਾਰਾ ਪਾਵਰ ਚ ਆਈ। ਇਹ ਸਾਰੇ ਲੀਡਰ ਫੇਰ ਉਦੋਂ ਮੰਤਰੀ ਬਣ ਗਏ, ਬਈ ਫੇਰ ਤੁਸੀਂ ਕਿਉਂ ਨਹੀਂ ਬੋਲੇ? ਫੇਰ 2012 ਤੋਂ 17 ਵਾਲੀ ਸਰਕਾਰ ਦੇ ਵਿੱਚ 2015 ਚ ਬਰਗਾੜੀ ਕਾਂਡ ਹੁੰਦਾ।
ਜੀ।
ਬਰਗਾੜੀ ਕਾਂਡ ਵੇਲੇ ਵੀ ਤਾਂ ਤੁਸੀਂ ਮੰਤਰੀ ਸੀ ਸਾਰੇ, ਬਈ ਤੁਸੀਂ ਉਦੋਂ ਕਿਉਂ ਨਹੀਂ ਬੋਲੇ?
ਬਿਲਕੁਲ।
ਉਦੋਂ ਤੁਸੀਂ ਕਿਉਂ ਨਹੀਂ ਕਿਹਾ ਕਿ ਨਹੀਂ ਸਿੱਖ ਸੰਗਤ ਨੂੰ ਇਨਸਾਫ ਨਹੀਂ ਮਿਲ ਰਿਹਾ, ਗੁਰੂ ਮਹਾਰਾਜ ਨੂੰ ਇਨਸਾਫ ਨਹੀਂ ਮਿਲ ਰਿਹਾ, ਆ ਚੱਕੋ ਤੁਹਾਡੀਆਂ ਕੁਰਸੀਆਂ ਕਰਸੀਆਂ ਮੰਤਰੀਆਂ ਵਾਲੀਆਂ, ਸਾਨੂੰ ਨਹੀਂ ਚਾਹੀਦਾ, ਜਾਂ ਤੁਸੀਂ ਉਧਰ ਸਜ਼ਾ ਦਿਓ, ਇਨਸਾਫ ਦਿਓ ਤਾਂ ਅਸੀਂ ਬੈਠਾਂਗੇ, ਨਹੀਂ ਆ ਚੱਕੋ ਆਪਣੀਆਂ ਕੁਰਸੀਆਂ। ਕਿਉਂ ਨਹੀਂ ਦਿੱਤਾ ਵੀ ਤੁਸੀਂ ਨੇ ਕੁਰਸੀ, ਕਿਉਂ ਨਹੀਂ ਛੱਡੀ?
ਮੈਂ ਵੀ ਉਦੋਂ ਇੱਕ ਦੋ ਬਿਆਨ ਜਿਹੜਾ ਸੁਣਿਆ ਸੀਗਾ, ਉਸ ਟਾਈਮ ਦੇ ਜਿਹੜੇ ਮੰਤਰੀ ਸੀ, ਲੀਡਰ ਸੀ, ਉਦੋਂ ਤਾਂ ਇਹ ਅਕਾਲੀ ਦਲ ਦੇ ਪੱਖ ਵਿੱਚ ਬੋਲਦੇ ਸੀਗੇ। ਨਹੀਂ ਨਹੀਂ।
ਨਹੀਂ, ਉਦੋਂ ਹੱਥ ਖੜ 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 ਖੜੇ ਕਰਕੇ ਕਹਿੰਦੇ ਸੀਗੇ ਹੱਥ ਵੀ ਸਾਨੂੰ ਇਹ ਆਹ ਜੋ ਵੀ ਪਾਸ ਹੁੰਦਾ ਮਨਜ਼ੂਰ ਹੈ, ਮਨਜ਼ੂਰ ਹੈ।
ਹੂੰ।
ਉਦੋਂ ਤਾਂ ਇਹ ਕਹਿੰਦੇ ਸੀ ਬਈ ਗੱਲ ਤੁਹਾਡੀ ਪੰਜਾਬ ਦੇ ਲੋਕ ਤਾਂ ਮੰਨਦੇ ਜੇ ਤੁਸੀਂ ਮੌਕੇ ਤੇ ਕੁਰਸੀ ਛੱਡਦੇ ਆਪਣੀ।
ਬਿਲਕੁਲ।
ਕੁਰਸੀ ਛੱਡਣੀ ਬਹੁਤ ਵੱਡੀ ਗੱਲ ਹੈ। ਤੇ ਹੁਣ ਤੁਸੀਂ ਚਲੋ 17 ਚ ਕਾਂਗਰਸ ਸਰਕਾਰ ਆਈ, 22 ਦੇ ਵਿੱਚ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ। ਜੇ ਤੁਹਾਡੀ ਪਾਰਟੀ 10 ਸਾਲ ਸੱਤਾ 'ਚ ਰਹੀ ਤੇ ਕੀ ਗੱਲ 10 ਸਾਲ ਬਾਹਰ ਨਹੀਂ ਰਹਿ ਸਕਦੀ? ਕਿ ਹਰ ਵੇਲੇ ਤੁਸੀਂ ਉਹ ਸੱਤਾ ਦੇ ਵਿੱਚ ਚਾਹੁੰਦੇ ਹੋ ਵੀ ਤੁਹਾਡੀ ਉਹ ਪਾਰਟੀ ਸੱਤਾ 'ਚ ਹੋਵੇ? ਇਦਾਂ ਥੋੜੀ ਹੁੰਦਾ। ਆਮ ਆਦਮੀ ਪਾਰਟੀ ਆਈ ਨਾ, ਆਮ ਆਦਮੀ ਪਾਰਟੀ ਨੇ ਆ ਕੇ ਪਹਿਲੀ ਵਾਰ ਜਦੋਂ 17 'ਚ ਚੋਣ ਲੜੀ ਤਾਂ ਪਾਰਟੀ ਕਿੱਥੇ ਬੈਠੀ ਹੈ? ਵਿਰੋਧੀ ਧਿਰ 'ਚ ਬੈਠੀ। ਵਿਰੋਧੀ ਧਿਰ ਤੋਂ ਬਾਅਦ ਉਹ 2022 'ਚ ਬੈਠੇ। ਤੁਸੀਂ ਰਲ ਕੇ ਤੁਸੀਂ ਕੰਮ ਕਿਉਂ ਨਹੀਂ ਕਰਦੇ ਪਾਰਟੀ ਦੇ ਲਈ? ਤੁਸੀਂ ਸਾਰੇ ਕਿਉਂ ਨਹੀਂ ਕਰਦੇ? ਅੱਛਾ, ਫੇਰ ਗੱਲ ਕਰ ਲੈਂਦੇ ਆ ਕਿ ਸੁਖਬੀਰ ਕਹਿੰਦੇ ਬਾਦਲ ਦੀ ਅਗਵਾਈ ਦੇ ਵਿੱਚ ਸਾਨੂੰ ਵੋਟਾਂ ਨਹੀਂ ਮਿਲੀਆਂ, ਵੀ ਫਿਰ ਬਠਿੰਡੇ ਵਾਲੀ ਬੀਬੀ ਹਰਸਿਮਰਤ ਬਾਦਲ ਕਿਵੇਂ ਜਿੱਤ ਗਈ?
ਹੂੰ। ਬਿਲਕੁਲ।
ਕੁਛ ਤਾਂ ਲੋਕ ਉਮੀਦਵਾਰ 'ਚ ਵੀ ਦੇਖਦੇ ਨੇ ਨਾ ਵੀ ਉਮੀਦਵਾਰ ਨੇ ਕੰਮ ਕੀਤਾ ਜਾਂ ਨਹੀਂ ਕੀਤਾ ਆ। ਸੋ ਜੇਕਰ ਤੁਹਾਡੀ ਸ਼ਖਸੀਅਤ ਚੰਗੀ ਹੁੰਦੀ ਤਾਂ ਤੁਹਾਨੂੰ ਲੋਕ ਜਿਤਾ ਦਿੰਦੇ। ਇਹਦਾ ਮਤਲਬ ਇਹ ਹੈ ਕਿ ਨਾ ਤਾਂ ਲੋਕਾਂ ਨੇ ਤੁਹਾਡੇ ਹਲਕੇ ਦੇ ਤੁਹਾਡੀ ਪਾਰਟੀ ਨੂੰ ਪਸੰਦ ਕੀਤਾ, ਨਾ ਤੁਹਾਨੂੰ ਬਤੌਰ ਉਮੀਦਵਾਰ ਪਸੰਦ ਕੀਤਾ।
ਯਾਨੀ ਕਿ ਇੱਥੇ ਤਾਂ ਸਾਫ਼ ਹੈ ਕਿ ਜੇ ਤਾਂ ਜਿੱਤ ਗਏ ਤਾਂ ਸੁਖਬੀਰ ਬਾਦਲ ਨੇ ਜਿਤਾ ਤੇ ਜਾਂ ਉਹਨਾਂ ਦੀ ਅਗਵਾਈ 'ਚ ਵਧੀਆ ਪਾਰਟੀ, ਜੇ ਹਾਰ ਗਏ ਤਾਂ ਉਹ ਕਹਿੰਦੇ ਉਹਨਾਂ ਦੀ ਅਗਵਾਈ ਚੰਗੀ ਨਹੀਂ।
ਬਿਲਕੁਲ, ਤਾਂ ਉਹ ਕਹਿੰਦੇ ਆ। ਦੇਖੋ ਹੁਣ ਪਤਾ ਸੁਖਬੀਰ ਬਾਦਲ ਨੂੰ ਵੀ ਹੈ।
ਹੂੰ।
ਦੇਖੋ ਕੋਈ ਵੀ ਚੀਜ਼ ਹੈ, ਉਹ ਕਹਿੰਦੇ ਨਾ ਵੀ ਸਦਾ ਨਹੀਂ ਇੱਕ ਗਾਣਾ ਸੀ ਗਿੱਪੀ ਗਰੇਵਾਲ ਦਾ, ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਉਹ ਬੰਦਿਆਂ ਚੜਾਈਆਂ ਰਹਿੰਦੀਆਂ।
ਚੜਾਈਆਂ ਰਹਿੰਦੀ ਹੈ, ਬਿਲਕੁਲ ਜੀ।
ਹਰ ਇੱਕ ਇਨਸਾਨ ਦੀ ਜ਼ਿੰਦਗੀ 'ਚ ਆ ਅਪ ਆ ਡਾਊਨ ਆਉਂਦਾ ਹੀ ਆਉਂਦਾ।
ਇੱਕ ਵਾਰ ਬੰਦਾ ਹਿੱਟ ਹੁੰਦਾ ਜਾਂ ਪੂਰਾ ਸਿਖਰ ਤੇ ਚੜ੍ਹਦਾ, ਉਹ ਤੋਂ ਬਾਅਦ ਡਾਊਨ ਵੀ ਆਉਂਦਾ। ਇਹ ਹੈਗਾ, ਬਹੁਤ ਘੱਟ ਬੰਦੇ ਜਿਹੜੇ ਹਮੇਸ਼ਾ ਉੱਪਰ ਹੀ ਰਹਿੰਦੇ। ਇਸੇ ਤਰੀਕੇ ਨਾਲ ਪੋਲੀਟੀਕਲ ਪਾਰਟੀਆਂ ਨੇ। ਸੁਖਬੀਰ ਬਾਦਲ ਨੂੰ ਪਤਾ ਹੈ ਕਿ ਹੁਣ ਮੇਰੀ ਪਾਰਟੀ 10 ਸਾਲ ਡਾਊਨ 'ਚ ਰਹੀ ਆ, ਤਾਂ ਬਈ ਅੱਗੇ ਆਉਣ ਵਾਲਾ ਤਾਂ ਸਮਾਂ ਫਿਰ ਚੰਗਾ ਆਉਣ ਵਾਲਾ ਨਾ।
ਬਿਲਕੁਲ।
ਇਸ ਕਰਕੇ ਸੁਖਬੀਰ ਬਾਦਲ ਨਹੀਂ ਕੁਰਸੀ ਛੱਡ ਰਹੇ। ਸੁਖਬੀਰ ਬਾਦਲ ਨੂੰ ਪਤਾ ਕਿ ਹੁਣ ਅੱਗੇ ਆਉਣ ਵਾਲਾ ਸਮਾਂ ਠੀਕ ਆ ਜਾਊਗਾ, ਜੇ ਇੱਥੇ ਮੈਂ ਸੀਟ ਛੱਡਤੀ ਤਾਂ ਜਿਹੜਾ ਦੂਸਰੇ ਪਾਸੇ ਪ੍ਰਧਾਨ ਮੇਰੇ ਤੇ ਆ ਕੇ ਬਹਿ ਗਿਆ ਕੁਰਸੀ ਤੇ, ਤਾਂ ਨੈਚੁਰਲੀ ਹੈ ਕਿ 10-12 ਸਾਲ ਪਾਰਟੀ ਜੇ ਥੱਲੇ ਰਹੀ ਹੈ ਤਾਂ ਉੱਪਰ ਵੀ ਜਾਊਗੀ, ਤਾਂ ਉਹ ਉਹਨਾਂ ਨੂੰ ਪਤਾ ਕਿ ਕ੍ਰੈਡਿਟ ਨਵਾਂ ਪ੍ਰਧਾਨ ਲੈ ਜਾਊਗਾ।
ਸੁਖਬੀਰ ਬਾਦਲ ਤਾਂ ਮਿਹਨਤ ਵੀ ਕਰ ਰਹੇ ਆ, ਪੰਜਾਬ ਬਚਾਓ ਯਾਤਰਾ ਵੀ ਉਹਨਾਂ ਨੇ ਕੱਢੀ।
ਚਲੋ ਉਹੀ ਗੱਲ ਹੈ ਕਿ ਉਹ ਯਾਤਰਾ ਕੱਢਣੀ ਕਿਹੜੇ ਯਾਰ ਸੌਖੀ ਹੁੰਦੀ ਆ। ਆਪਾਂ ਕਹਿ ਦਿੰਨੇ ਆ ਕਿ ਯਾਤਰਾ ਕੱਢ ਲਈ ਜੀ ਕੁਛ ਨਹੀਂ ਬਣਿਆ, ਪਰ ਯਾਤਰਾ ਕੱਢਣੀ ਕਿਹੜੇ ਸੌਖੀ ਆ। ਰਾਹੁਲ ਗਾਂਧੀ ਨੇ ਯਾਤਰਾ ਕੱਢੀ ਸੀ, ਉਹ ਕਿਹੜੇ ਸੌਖੀ ਸੀਗੀ।
ਬਿਲਕੁਲ।
ਸੋ ਇੱਕ ਪੋਲੀਟੀਕਲ ਰੈਲੀ ਕਰਾਉਣ ਦੇ ਲਈ ਬੰਦੇ ਦਾ ਪੂਰਾ ਵਾਹ ਲੱਗ ਜਾਂਦਾ। ਸੋ ਯਾਤਰਾ ਤਾਂ ਬਹੁਤ ਵੱਡੀ ਚੀਜ਼ ਹੁੰਦੀ ਆ। ਹੁਣ ਆ ਜਾਂਦੇ ਆ ਸਤਨਾਮ, ਇੰਟਰਸਟਿੰਗ ਫੈਕਟਰ ਜਿਹੜਾ ਮੈਨੂੰ ਲੱਗਦਾ, ਅਕਾਲ ਤਖ਼ਤ ਸਾਹਿਬ ਤੋਂ ਇਹਨਾਂ ਬਾਗੀ ਲੀਡਰਾਂ ਨੇ ਕੀ ਮੰਗ ਕੀਤੀ ਹੈ ਖਿਮਾ ਯਾਚਨਾ ਕਰਕੇ ਕਿ ਸਾਨੂੰ ਸਜ਼ਾ ਦੇ ਦਿਓ ਜੀ, ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਕਹੂਗਾ ਸਜ਼ਾ ਦੇਊਗਾ ਤੇ ਕਰ ਦਿਆਂਗੇ। ਹੁਣ ਇਹ ਬਾਗੀ ਧੜਾ ਇਹ ਵੀ ਕਹਿ ਰਿਹਾ ਵੀ ਸੁਖਬੀਰ ਬਾਦਲ ਨੂੰ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਸੀ। ਅਸੀਂ ਪੁੱਛਿਆ ਵੀ ਕਿਸ ਤਰੀਕੇ ਦੀ ਮਿਸਾਲੀ ਸਜ਼ਾ? ਉਹ ਕਹਿੰਦੇ ਕਿ ਜਿਸ ਤਰੀਕੇ ਦੀ ਮਿਸਾਲੀ ਸਜ਼ਾ ਉਦੋਂ ਦੇ ਮਹਾਰਾਜਾ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਮਿਲੀ ਸੀ ਅਕਾਲ ਤਖ਼ਤ ਸਾਹਿਬ ਤੋਂ, ਕਿ ਕੋੜੇ ਵੱਜੇ ਸੀ ਉਹਨਾਂ ਦੇ, ਕੋੜੇ ਖਾਦੇ ਸੀ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੇ ਬਤੌਰ ਪੰਜਾਬ ਦਾ ਮਹਾਰਾਜਾ ਹੁੰਦੇ ਹੋਏ ਵੀ।
ਬਿਲਕੁਲ।
ਤੇ ਹੁਣ ਗੱਲ ਇਹ ਹੈ ਕਿ ਉਹ ਸੁਖਬੀਰ ਸਿੰਘ ਬਾਦਲ ਲਈ ਤਾਂ ਮੰਗ ਕਰ ਰਹੇ ਨੇ, ਭਲੇ ਮਾਨਸੋ ਜੇ ਜਥੇਦਾਰ ਅਕਾਲ ਤਖ਼ਤ ਸਾਹਿਬ ਨੇ ਤੁਹਾਨੂੰ ਐਸੀ ਸਜ਼ਾ ਸੁਣਾਤੀ, ਬਈ ਫੇਰ ਕਿੱਥੇ ਜਾਓਗੇ?
ਬਿਲਕੁਲ।
ਜੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਿਹਾ ਕਿ ਚਲੋ ਤੁਸੀਂ ਸੱਚੇ ਮਨ ਦੇ ਨਾਲ ਮਾਫੀ ਮੰਗਣ ਆਇਓ, ਮੈਂ ਤੁਹਾਨੂੰ ਸਜ਼ਾ ਦੇ ਦਿੰਨਾ। ਜੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਹਿਤਾ ਵੀ ਇਹਨਾਂ ਨੂੰ 5 ਘੰਟੇ ਗਰਮੀ 'ਚ ਥੰਮਲੇ ਨਾਲ ਬੰਨ੍ਹ ਕੇ ਰੱਖੋ, ਬਈ ਫਿਰ ਝੱਲ ਲਓਗੇ? ਅੱਛਾ, ਇਹ ਗੱਲ ਵੀ ਛੱਡੋ, ਸਰੀਰਕ ਸਜ਼ਾ ਤੁਹਾਨੂੰ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨਾ ਦੇਣ, ਜੇ ਜਥੇਦਾਰ ਸਾਹਿਬ ਕਹਿਣ ਕਿ ਬਈ ਐਦਾਂ ਕਰੋ, ਸਜ਼ਾ ਮੰਗਣ ਆਇਓ, ਚਲੋ ਅਕਾਲ ਤਖ਼ਤ ਸਾਹਿਬ ਤੋਂ ਤੁਹਾਨੂੰ ਸਜ਼ਾ ਇਹ ਲਾਈ ਜਾਂਦੀ ਹੈ, ਚੁੱਪ ਕਰਕੇ ਪਾਰਟੀ 'ਚ ਜਾਓ ਤੇ ਪਾਰਟੀ ਦੇ ਲਈ ਵਫਾਦਾਰੀ ਨਾਲ ਕੰਮ ਕਰੋ, ਪਾਰਟੀ ਨੂੰ ਉੱਚਾ ਚੁੱਕਣ ਦੇ ਨਾਲ ਦਿਨ ਰਾਤ ਕੰਮ ਕਰੋ, ਇਹ ਤੁਹਾਡੀ ਸਜ਼ਾ।
ਬਿਲਕੁਲ।
ਬਈ ਫੇਰ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਜਾਂ ਅਕਾਲ ਤਖ਼ਤ ਸਾਹਿਬ ਤੋਂ ਇਹ ਜੇ ਸਜ਼ਾ ਮਿਲ ਗਈ ਤੇ ਫੇਰ ਕੀ ਇਹ ਲੀਡਰ ਉਸ ਨੂੰ ਮੰਨਣਗੇ ਨਹੀਂ?
ਹੂੰ।
ਮੰਨਣਗੇ ਨਾ। ਜੇ ਇੰਨੀ ਸ਼ਰਧਾ ਦਿਖਾਈ ਹੈ ਤਾਂ ਫਿਰ ਉਹ ਜੋ ਸਜ਼ਾ ਆਊਗੀ ਉਹ ਮੰਨਣੀ ਵੀ ਪਊਗੀ। ਤੇ ਮੈਨੂੰ ਤਾਂ ਇਹੀ ਲੱਗਦਾ ਕੁਝ ਇਸ ਤਰੀਕੇ ਦੇ ਨਾਲ, ਕਿਉਂਕਿ ਉਸ ਦਿਨ ਵੀ ਜਥੇਦਾਰ ਸਾਹਿਬ ਨੇ ਕਹਿਤਾ ਸੀ ਕਹਿੰਦੇ ਕਿ ਤੁਸੀਂ ਐਦਾਂ ਨਾ ਕਰੋ, ਤੁਸੀਂ ਮਿਲ ਕੇ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰੋ, ਇਹ ਗੱਲਾਂ ਛੱਡੋ। ਕਹਿੰਦੇ ਨਹੀਂ ਜੀ ਵੀ ਸਾਨੂੰ ਤੁਸੀਂ ਸਜ਼ਾ ਦਿਓ, ਤੁਸੀਂ ਸਾਨੂੰ ਸਜ਼ਾ ਸੁਣਾਓਗੇ ਜੋ ਉਹ ਸਾਨੂੰ ਮਨਜ਼ੂਰ ਹੋਊਗੀ, ਫਿਰ ਅਸੀਂ ਸਮਝਾਂਗੇ ਕਿ ਅਸੀਂ ਵੀ ਪਾਪਾਂ ਦੇ ਭਾਗੀਦਾਰ ਸੀ। ਤੇ ਬਈ ਹੁਣ ਤੁਹਾਨੂੰ ਯਾਦ ਆ ਗਿਆ ਪਾਪਾਂ ਦੇ ਭਾਗੀਦਾਰ, ਜਦੋਂ ਆਹ ਕੁਰਸੀ ਸੀ ਨਾ ਉਦੋਂ ਤੁਹਾਨੂੰ ਭਾਗੀਦਾਰੀ ਕੋਈ ਨਹੀਂ ਯਾਦ ਆਈ।
ਜਦੋਂ ਕੁਰਸੀ ਚਲੀ ਗਈ ਉਦੋਂ ਨਹੀਂ
ਦੇਖੋ ਲੋਕ ਵੀ ਸਮਝਦਾਰ ਨੇ ਤੇ ਮੈਨੂੰ ਤਾਂ ਇਹੀ ਲੱਗਦਾ ਕਿ ਅਕਾਲ ਤਖ਼ਤ ਸਾਹਿਬ ਦੇ ਵੱਲੋਂ ਐਸੀ ਕੋਈ ਸਜ਼ਾ ਆਊਗੀ ਕਿ ਉਹ ਕਹਿਣਗੇ ਕਿ ਤੁਹਾਡੀ ਸਜ਼ਾ ਇਹੀ ਆ ਵੀ ਖੇਤਰੀ ਪਾਰਟੀ ਅਕਾਲੀ ਦਲ ਨੂੰ ਤੁਸੀਂ ਮਜ਼ਬੂਤ ਕਰੋ ਜਾ ਕੇ।
ਜੀ।
ਫਿਰ ਦੇਖਣਾ ਵੀ ਫਿਰ ਉਹ ਸਜ਼ਾ ਮੰਨਣਗੇ ਜਾਂ ਨਹੀਂ ਮੰਨਣਗੇ, ਕਿਉਂਕਿ ਰੌਲਾ ਹੀ ਸਾਰਾ ਇੱਥੇ ਕੁਰਸੀ ਦਾ। ਬੇਸ਼ੱਕ ਇਹ ਸਾਰੇ ਲੀਡਰ ਕਹੀ ਜਾਣ ਕਿ ਮੈਂ ਨਹੀਂ ਬਣਨਾ ਪ੍ਰਧਾਨ, ਮੈਂ ਨਹੀਂ ਬਣਨਾ, ਪਰ ਅੰਦਰੋਂ ਜਿਹੜਾ ਦਿਲ ਆ ਉਹ ਫੁੱਟ-ਫੁੱਟ ਕੇ ਕਹਿ ਰਿਹਾ ਕਿ ਮੈਂ ਬਣਨਾ, ਮੈਂ ਬਣਨਾ। ਇਹ ਸਾਰਾ ਰੌਲਾ ਕੁਰਸੀ ਦਾ ਸਤਨਾਮ, ਹੋਰ ਕੋਈ ਗੱਲ ਨਹੀਂ।
ਰਾਓ ਜੀ, ਇੱਥੇ ਇੱਕ ਇਹ ਵੀ ਦੇਖਣ ਵਾਲੀ ਬੜੀ ਦਿਲਚਸਪ ਗੱਲ ਹੈ ਕਿ ਚਲੋ ਪਿੱਛੇ ਜੋ ਗਲਤੀਆਂ ਹੋਈਆਂ ਉਹ ਵੱਖ ਰਹੀਆਂ, ਮੌਜੂਦਾ ਸਮੇਂ 'ਚ ਜਿਹੜਾ ਪੰਥਕ ਤੌਰ ਤੇ ਦੋ ਸੀਟਾਂ ਲੜੀਆਂ ਅਕਾਲੀ ਦਲ ਦੇ ਜਿਹੜੇ ਆ ਲੀਡਰ ਕੈਂਡੀਡੇਟ ਸੀ ਉਹਨਾਂ ਨੇ ਫਰੀਦਕੋਟ ਤੋਂ ਤੇ ਖਡੂਰ ਸਾਹਿਬ ਤੋਂ, ਉਦੋਂ ਕਿਉਂ ਨਹੀਂ ਜਿਹੜੇ ਇਹੀ ਜਿਹੜੇ ਅੱਜ ਆਵਾਜ਼ ਬੁਲੰਦ ਕਰ ਰਹੇ ਆ, ਬਾਗੀ ਧੜਾ ਬਣ ਗਿਆ, ਉਦੋਂ ਕਿਉਂ ਨਹੀਂ ਬੋਲੇ ਕਿ ਭਾਈ ਹਾਂ ਅਸੀਂ ਪਹਿਲਾਂ ਤਾਂ ਗਲਤੀਆਂ ਕਰ ਚੁੱਕੇ, ਹੁਣ ਅੱਗੇ ਗਲਤੀ ਨਹੀਂ ਕਰਨੀ, ਹੁਣ ਇੱਥੇ ਆਪਣੇ ਕੈਂਡੀਡੇਟ ਵਾਪਸ ਲੈ ਲਓ, ਆਪਾਂ ਸਮਰਥਨ ਕਰੀਏ, ਨਹੀਂ ਅਸੀਂ ਆਪਣੀਆਂ ਸੀਟਾਂ ਵੀ ਜਿਹੜੇ ਆ ਛੱਡ ਰਹੇ ਆ। ਉੱਥੇ ਕੀ ਲੱਗਦਾ ਤੁਹਾਨੂੰ ਜੀ?
ਗੱਲ ਸਤਨਾਮ ਜੀ ਉਹੀ ਹੈ ਨਾ ਕਿ ਮੌਕੇ ਤੇ ਕੁਝ ਨਹੀਂ ਕਹਿਣਾ। ਹੁਣ ਦੇਖਿਆ ਵੀ ਸਭ ਕੁਝ ਖਿੰਡ ਗਿਆ, ਵੀ ਹੁਣ ਕਹਿ ਲੋ ਵੀ ਅਸੀਂ ਤਾਂ ਜੀ ਇਹ ਕਹਿੰਦੇ ਸੀ, ਅਸੀਂ ਤਾਂ ਮਨਾ ਕਰਦੇ ਸੀ, ਵੀ ਤੁਸੀਂ ਅੜ ਜਾਂਦੇ। ਤੁਸੀਂ ਹੁਣ ਵੀ ਤਾਂ ਪ੍ਰੈਸ 'ਚ ਆਏ ਹੋ, ਤੁਸੀਂ ਉਦੋਂ ਪ੍ਰੈਸ 'ਚ ਆ ਕੇ ਇੱਕ ਬਿਆਨ ਦੇ ਦਿੰਦੇ, ਠੀਕ ਹੈ, ਕਿ ਬਈ ਅਸੀਂ ਆਹ ਚੀਜ਼ ਕਹਿ ਰਹੇ ਹਾਂ, ਸਾਡੇ ਪ੍ਰਧਾਨ ਜਾਂ ਸਾਡੀ ਪਾਰਟੀ ਨਹੀਂ ਮੰਨ ਰਹੀ, ਫੇਰ ਤਾਂ ਗੱਲ ਮੰਨਦੇ ਆ, ਫੇਰ ਇਫੈਕਟ ਵੀ ਪੈਂਦਾ, ਫਿਰ ਗੱਲ ਵੀ ਮੰਨੀ ਜਾਂਦੀ।
ਫਿਰ ਉਹਦਾ ਇਫੈਕਟ ਵੀ ਬਹੁਤ ਪੈਂਦਾ
ਪਰ ਜਦੋਂ ਤੁਸੀਂ ਸਭ ਕੁਝ ਅਜਮਾ ਕੇ ਦੇਖ ਲਿਆ, ਫਿਰ ਤੁਸੀਂ ਤਰਕਸ਼ 'ਚ ਜਿਹੜਾ ਤੁਹਾਡਾ ਆਖਰੀ ਤੀਰ ਆ, ਤੁਸੀਂ ਫਿਰ ਉਹਨੂੰ ਹੁਣ ਕੱਢ ਕੇ ਸੋਚ ਸਮਝ ਕੇ ਚਲਾ ਰਹੇ ਹੋ, ਇਹ ਤਾਂ ਫਿਰ ਗੱਲ ਨਹੀਂ ਨਾ ਬਣੀ।
ਜੀ।
ਜਾਂ ਤਾਂ ਤੁਹਾਡੇ ਕੋਲ ਤਰਕਸ਼ 'ਚ ਪਏ ਨੇ ਪਹਿਲਾਂ ਤੀਰ, ਉਦੋਂ ਤੁਸੀਂ ਚਲਾਓ। ਜਦੋਂ ਤੁਹਾਡੇ ਕੋਲ ਰਹਿ ਹੀ ਆਖਰੀ ਗਿਆ, ਫਿਰ ਤੁਹਾਡੀਆਂ ਇਹੋ ਜਿਹੀਆਂ ਗੱਲਾਂ ਮੈਨੂੰ ਨਹੀਂ ਲੱਗਦੀਆਂ ਕਿ ਇਹ ਖਾਸ ਜ਼ਿਆਦਾ ਲੋਕਾਂ ਨੂੰ ਪਸੰਦ ਕਰਨਗੀਆਂ। ਇਹੀ ਵਜ੍ਹਾ ਸਤਨਾਮ ਕਿ ਇੰਨਾ ਕੁਝ ਹੋ ਜਾਣ ਦੇ ਬਾਵਜੂਦ ਵੀ ਇੱਕ ਵੱਡਾ ਧੜਾ ਹਜੇ ਵੀ ਸੁਖਬੀਰ ਬਾਦਲ ਦੇ ਵੱਲ ਹੀ ਆ। ਇਹਦੀ ਵਰਕਿੰਗ ਕਮੇਟੀ, ਇਹਦੀ ਕੋਰ ਕਮੇਟੀ ਦੇ ਮੈਂਬਰ ਹਜੇ ਵੀ ਉਧਰ ਹੀ ਨੇ। ਪਰ ਇੱਕ ਗੱਲ ਇਹ ਵੀ ਹੈ, ਇਤਿਹਾਸ ਇਹ ਵੀ ਦੱਸਦਾ ਕਿ ਬੇਸ਼ੱਕ ਕਿੰਨੇ ਵੱਡੇ ਲੀਡਰ ਨੇ, ਪਾਰਟੀ ਤੋਂ ਬਾਹਰ ਜਾ ਕੇ ਕਦੇ ਕਿਸੇ ਦਾ ਕੁਝ ਨਹੀਂ ਹੋਇਆ। ਗੁਰਚਰਨ ਸਿੰਘ ਟੌਹੜਾ ਜੀ, ਮਤਲਬ ਪੰਥ ਰਤਨ ਦਾ ਅਵਾਰਡ ਆ ਉਹਨਾਂ ਦੇ ਕੋਲ, ਬਹੁਤ ਚੰਗੀ ਸ਼ਖਸੀਅਤ, ਬਹੁਤ ਨੇਕ, ਇਮਾਨਦਾਰੀ ਨਾਲ ਉਹਨਾਂ ਨੇ ਸਾਰੀ ਜ਼ਿੰਦਗੀ ਕੰਮ ਕੀਤਾ, ਰਿਕਾਰਡ ਤੋੜ ਲਗਾਤਾਰ ਐਸਜੀਪੀਸੀ ਦੇ ਪ੍ਰਧਾਨ ਬਣੇ।
ਟੌਹੜਾ ਸਾਹਿਬ ਵੀ ਜਦੋਂ ਪਾਰਟੀ ਛੱਡ ਕੇ ਗਏ ਸੀ ਤਾਂ ਉਹਨਾਂ ਦਾ ਵੀ ਕੁਝ ਹੀਲਾ ਹੋਇਆ ਨਹੀਂ ਸੀ, ਵਾਪਸ ਉਹਨਾਂ ਨੂੰ ਆਉਣਾ ਪਿਆ ਸੀ। ਸੁਖਦੇਵ ਸਿੰਘ ਢੀਂਡਸਾ ਗਏ, ਠੀਕ ਹੈ, ਜਦ ਬ੍ਰਹਮਪੁਰਾ ਸਾਹਿਬ ਗਏ, ਕਿਸੇ ਦਾ ਕੁਝ ਨਹੀਂ ਬਣਿਆ, ਵਾਪਸ ਆਉਣਾ ਪਿਆ। ਢੀਂਡਸਾ ਸਾਹਿਬ ਨੇ ਦੇਖੋ ਤੁਸੀਂ ਪਹਿਲਾਂ ਗਏ ਆ, ਹੁਣ ਫੇਰ ਜਾਣ ਨੂੰ ਫਿਰਦੇ ਨੇ। ਮਤਲਬ ਇਹ ਇੱਦਾਂ ਚੀਜ਼ਾਂ ਨਹੀਂ ਚੱਲਦੀਆਂ, ਇਹ ਪਾਰਟੀ ਦੇ ਨਾਲ ਹੀ ਸਭ ਕੁਝ ਹੁੰਦਾ ਹੈਗਾ। ਸੋ ਇਹ ਜੇ ਕੋਈ ਕਹੇ ਕਿ ਇੱਕ ਪਾਸੇ ਹੋ ਕੇ ਅਸੀਂ ਕਰ ਲਿਆ, ਇਹ ਪਰ ਅਕਾਲੀ ਦਲ ਦਾ ਇਤਿਹਾਸ ਹੈ, ਹੋਰਨਾਂ ਪਾਰਟੀਆਂ ਦਾ ਵੀ ਇਤਿਹਾਸ ਹੈ ਕਿ ਜਿਹੜੇ ਕੁਝ ਲੀਡਰ ਅਲੱਗ ਹੋਏ ਨੇ ਉਹ ਥੋੜੇ ਸਮੇਂ ਲਈ ਤਾਂ ਸ਼ਾਇਦ ਚੱਲ ਸਕਦੇ ਨੇ।
ਕੈਪਟਨ ਦੀ ਉਦਾਹਰਨ ਵੀ ਹੈਗੀ ਆ। ਕੈਪਟਨ ਨੇ 84 ਵਿੱਚ ਕਾਂਗਰਸ ਨੂੰ ਅਲਵਿਦਾ ਕਹਿ ਕੇ ਅਕਾਲੀ ਦਲ 'ਚ ਸ਼ਮੂਲੀਅਤ ਕੀਤੀ, ਪਰ ਉੱਥੇ ਉਹਨਾਂ ਦਾ ਦਾਅ ਪੇਚ ਨਹੀਂ ਚੱਲਿਆ, ਫੇਰ ਵਾਪਸ ਕਾਂਗਰਸ 'ਚ ਆਉਣਾ ਪਿਆ। ਇਸ ਤਰੀਕੇ ਨਾਲ ਕਿਉਂ ਨਹੀਂ ਇਹ ਲੀਡਰ ਵੱਡੀ ਜਿਹੜੀ ਨਿਗਾਹ ਮਾਰਦੇ ਪਿੱਛੇ ਕਿ ਪਹਿਲਾਂ ਕੀ ਇਤਿਹਾਸ ਰਿਹਾ, ਕਿ ਪਾਰਟੀ ਬਿਨਾਂ ਤਾਂ ਕੁਝ ਬਣਦਾ ਹੀ ਨਹੀਂ?
ਨਹੀਂ, ਇਹ ਚਲੋ ਉਹ ਕਹਿੰਦੇ ਆ ਕਿ ਰੱਬ ਕਹਿੰਦੇ ਜਦੋਂ ਤੁਹਾਨੂੰ ਰੱਬ ਨੇ ਮਾਰਨਾ ਹੁੰਦਾ ਨਾ, ਤੁਹਾਨੂੰ ਵੈਸੇ ਨਹੀਂ ਉਹ ਮਾਰਦਾ, ਉਹ ਤੁਹਾਡੀ ਸਿਰਫ ਮੱਤ ਮਾਰ ਦਿੰਦਾ। ਜਦੋਂ ਮੱਤ ਵੱਜ ਜਾਂਦੀ ਹੈ, ਰੱਬ ਮਾਰ ਦਿੰਦਾ, ਫਿਰ ਤੁਸੀਂ ਉਸ ਵੱਜੀ ਮੱਤ 'ਚ ਗਲਤ ਸਫਲਤ ਫੈਸਲੇ ਲੈਂਦੇ ਹੋ। ਉਦੋਂ ਤੁਸੀਂ ਆਪਣੇ ਆਪ ਨੂੰ ਬਹੁਤ ਗ੍ਰੇਟ, ਬਹੁਤ ਉੱਚਾ ਸਮਝਣ ਲੱਗ ਜਾਂਦੇ ਹੋ ਕਿ ਸਾਡੇ ਨਾਲ ਇਹ ਸਭ ਕੁਝ ਆ। ਤੇ ਉਹ ਜਦੋਂ ਤੁਸੀਂ ਚੀਜ਼ਾਂ ਕਰਕੇ ਦੇਖ ਲੈਂਦੇ ਹੋ, ਤੁਹਾਡਾ ਉਹ ਗੁਮਾਨ ਹੈ ਜਿਹੜਾ ਇੱਕ ਪਾਣੀ ਦੇ ਬੁਲਬੁਲੇ ਵਰਗਾ ਹੁੰਦਾ ਵੀ ਜਿਹੜਾ ਜਲਦੀ ਫੁੱਟ ਜਾਂਦਾ, ਉਹ ਫੁੱਟ ਜਾਂਦਾ। ਫਿਰ ਤੁਹਾਨੂੰ ਅਹਿਸਾਸ ਹੁੰਦਾ ਕਿ ਨਹੀਂ ਯਾਰ, ਗਲਤ ਆ ਗਏ, ਉੱਥੇ ਹੀ ਚੱਲਦੇ ਆ, ਫਿਰ ਉੱਥੇ ਵਾਪਸ ਆਉਂਦੇ ਆ। ਪਰ ਠੀਕ ਹੈ, ਕੋਈ ਵੀ ਬੰਦਾ ਸਤਨਾਮ, ਕੋਈ ਵੀ ਪਾਰਟੀ ਹੈ, ਕੋਈ ਵੀ ਵਿਧਾਇਕ ਹੈ, ਕੋਈ ਵੀ ਆਗੂ ਹੈ, ਦੇਖੋ ਜਿਹੜਾ ਬੰਦਾ, ਮੈਂ ਤਾਂ ਇਹ ਸਮਝਦਾ, ਜਿਹੜਾ ਬੰਦਾ ਆਪਣੀ ਮਾਂ ਪਾਰਟੀ ਦੇ ਨਾਲ ਇਮਾਨਦਾਰ ਨਹੀਂ ਨਾ ਹੈਗਾ, ਉਹ ਕਿਸੇ ਨਾਲ ਇਮਾਨਦਾਰ ਨਹੀਂ ਹੋ ਸਕਦਾ। ਜਿਹੜਾ ਬੰਦਾ ਆਪਣੇ ਘਰ ਪ੍ਰਤੀ ਇਮਾਨਦਾਰ ਨਹੀਂ, ਉਹ ਹੋਰ ਕਿਤੇ ਬਾਹਰ ਜਾ ਕੇ ਵੀ ਇਮਾਨਦਾਰ ਨਹੀਂ ਹੋ ਸਕਦਾ। ਇਮਾਨਦਾਰੀ ਬੇਹੱਦ ਜ਼ਰੂਰੀ ਹੈ, ਇਹਨਾਂ ਨੂੰ ਵੀ ਸਮਝਣੀ ਚਾਹੀਦੀ ਹੈ।